ਕਾਂਗਰਸ ਦੇ ਨੁਮਾਇੰਦਿਆਂ ਕੋਲ ਜਾਵਾਂਗੇ, ਕਿਉਂਕਿ ਮਨੀਸ਼ ਤਿਵਾਰੀ ਜਿਹੜੇ ਨੇ ਇੱਥੋਂ ਸੰਸਦ ਰਹੇ ਨੇ, ਤੇ ਜਾਣ ਲੈਂਦੇ ਹਾਂ ਕਿ ਆਖਿਰ ਕੀ ਕੁਝ ਅਜਿਹਾ ਕੀਤਾ ਹੈ ਜਿਸ ਦਾ ਜੋ ਕਹਿੰਦੇ ਹੈ ਕਿ ਉਹ ਗੱਲ ਲੈ ਕੇ, ਉਹ ਰਿਪੋਰਟ ਕਾਰਡ ਲੈ ਕੇ ਇਹ ਜਨਤਾ ਦੇ ਵਿੱਚ ਜਾ ਰਹੇ ਨੇ। ਤੁਹਾਡਾ ਨਾਂ ਦੱਸ ਦਿਓ ਜੀ।
ਮੈਂ ਗੁਰਿੰਦਰ ਸਿੰਘ ਵਾਲੀਆ ਜੀ, ਐਮਸੀ ਅਨੰਦਪੁਰ ਸਾਹਿਬ।
ਵਾਲੀਆ ਸਾਹਿਬ, ਕਾਂਗਰਸ ਨੇ ਪਿਛਲੇ 5 ਸਾਲਾਂ ਦੇ ਵਿੱਚ ਕੀ ਕੁਝ ਕੀਤਾ? ਜੇ ਤੁਸੀਂ ਪੰਜ ਵੱਡੇ ਕੰਮ ਗਿਣਾਣੇ ਹੋਣ ਤਾਂ ਕੀ ਉਹ ਕੰਮ ਹੋਣ?
ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹਦੇ ਨਾਲ ਇਸ ਗੁਰੂ ਧਰਤੀ ਨੂੰ ਅਸੀਂ ਤੁਹਾਨੂੰ ਨਮਸਕਾਰ ਕਰਦੇ ਹਾਂ। ਤੁਸੀਂ ਆਏ, ਇੱਥੇ ਬੜੇ ਮੁੱਦੇ ਨੇ ਜੀ, ਬੜੀਆਂ ਪਾਰਟੀਆਂ ਆਈਆਂ। ਸਭ ਤੋਂ ਵੱਧ ਇਸ ਅਨੰਦਪੁਰ ਸਾਹਿਬ ਦੀ ਗਿਆਨੀ ਜੈਲ ਸਿੰਘ ਨੇ ਸਭ ਤੋਂ ਪਹਿਲੇ ਇਹਦੀ ਬਾਂਹ ਫੜੀ ਜੀ ਅਨੰਦਪੁਰ ਸਾਹਿਬ ਦੀ। ਉਹਨਾਂ ਨੇ ਅਨੰਦਪੁਰ ਸਾਹਿਬ 'ਚ ਲੈਟਰਿਨ ਬਾਥਰੂਮ ਬਣਾਏ ਜੀ, ਘਰ ਘਰ ਲੋਕਾਂ ਦੇ ਸਾਰਾ ਸਿਸਟਮ ਤਿਆਰ ਕੀਤਾ ਜੀ। ਉਸ ਤੋਂ 1978 ਤੋਂ ਬਾਅਦ ਜਿੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਇਸ ਸੀਵਰੇਜ ਸਿਸਟਮ ਬਾਰੇ ਕੋਈ ਨਹੀਂ ਸੋਚਿਆ। ਸਾਡੇ ਰਾਣਾ ਜੀ ਆਏ ਜੇ, ਉਹਨਾਂ ਨੇ 9 ਕਰੋੜ ਰੁਪਈਆ ਇਸ ਅਨੰਦਪੁਰ ਧਰਤੀ ਨੂੰ ਜੀ ਸੀਵਰੇਜ ਵਾਸਤੇ ਦਿੱਤਾ ਜੀ। 105 ਕਰੋੜ ਰੁਪਈਆ ਅੰਬਿਕਾ ਸੋਨੀ ਜੀ ਨੇ ਲਿਆਂਦਾ, ਬਾਬਾ ਜੀ ਇੱਥੇ ਐਮਐਲਏ ਸੀ। ਉਸ 105 ਕਰੋੜ ਨਾਲ ਬੱਸ ਸਟੈਂਡ ਬਣਿਆ ਜੀ, ਨੈਣਾ ਦੇਵੀ ਦੇ ਦੋਨੇ ਪੁਲ ਬਣੇ ਜੀ। ਆਦਰਸ਼ ਸਕੂਲ ਅਕਾਲੀ ਦਲ ਨੇ ਨੀਂਹ ਪੱਥਰ ਰੱਖਿਆ ਹੈ, ਪਰ ਉਹਦੀ ਸਾਰਾ ਵੀ ਜਿਹੜਾ ਜੀ ਉਹ ਆਦਰਸ਼ ਸਕੂਲ ਜਿਹੜਾ ਜੀ ਉਹ ਸਾਡੇ ਕੇਪੀ ਰਾਣਾ ਦੇ, ਅੰਬਿਕਾ ਸੋਨੀ ਦੇ ਪੈਸੇ ਦਾ ਹੈ। ਬਾਕੀ ਤੁਸੀਂ ਜਿੰਨੀ ਵੀ ਡਿਵੈਲਪਮੈਂਟ ਦੇਖਦੇ ਅਨੰਦਪੁਰ ਸਾਹਿਬ ਦੇ ਵਿੱਚ, ਸਾਰੇ ਕਾਂਗਰਸ ਦੇ ਟਾਈਮ ਹੋਈ ਹੈ ਜੀ। ਅਕਾਲੀ ਦਲ ਨੇ ਰੁਪਈਆ ਜੀ ਅਨੰਦਪੁਰ ਨੂੰ ਲਾਇਆ ਜੀ, ਨਾ ਬੀਜੇਪੀ ਤਾਂ ਨਾ ਨਾ ਮਾਤਰ ਹੀ ਹੈ ਜੀ। ਠੀਕ ਹੈ ਜੀ। ਨਾ ਲੋਧੀਪੁਰ ਸਾਹਿਬ, ਲੋਧੀਪੁਰ ਦੇ ਵਿੱਚ ਹਮੇਸ਼ਾ ਹੀ ਹੜ੍ਹ ਆਉਂਦਾ ਥਾ ਜੀ। ਇਹ ਕੇਪੀ ਰਾਣਾ ਜੀ ਨੇ ਐਡਾ ਵੱਡਾ ਬੰਨ੍ਹ ਲਾ ਕੇ ਜੀ ਇਸ ਟਾਈਮ 1 ਇੰਚ ਵੀ ਪਾਣੀ ਲੋਕਾਂ ਦੇ ਘਰ ਨਹੀਂ ਵੜਿਆ ਜੀ, ਸਾਰਾ ਪਾਣੀ ਦਰਿਆ 'ਚ ਗਿਆ ਜੀ। ਇਹ ਸਾਡੀਆਂ ਅਕਾਲੀ ਇਹ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ ਜੀ।
ਤਿਵਾਰੀ ਸਾਹਿਬ ਨੇ ਕੀ ਕੀਤਾ?
ਤਿਵਾੜੀ ਸਾਹਿਬ ਨੇ ਪਿੰਡਾਂ ਨੂੰ ਪੈਸੇ ਦਿੱਤੇ ਜੀ। ਅਨੰਦਪੁਰ ਸਾਹਿਬ ਨੂੰ ਅਸੀਂ ਕਹਿੰਦੇ ਜੀ ਪੈਸਾ 15 ਲੱਖ ਰੁਪਇਆ ਸਾਨੂੰ ਮਿਊਨਿਸਪਲ ਕਮੇਟੀ ਨੂੰ ਤਿਵਾੜੀ ਸਾਹਿਬ ਨੇ ਦਿੱਤਾ ਜੀ। ਪਿੰਡਾਂ ਨੂੰ ਪੈਸੇ ਦਿੱਤੇ ਆ ਜੀ। ਸਾਡੀ ਜਿਹੜੀ ਪਾਰਟੀ ਆ ਜੀ, ਬਹੁਤ ਵੱਡਾ ਸਮੁੰਦਰ ਹੈ ਜੀ। ਪਾਰਟੀ ਦੇ ਹਾਈ ਕਮਾਂਡ ਤੋਂ ਜਿਸ ਤਰ੍ਹਾਂ ਵੀ ਦਿਸ਼ਾ ਨਿਰਦੇਸ਼ ਆਉਂਦੇ ਜੀ, ਉਸ ਤਰ੍ਹਾਂ ਹਰ ਬੰਦੇ ਨੂੰ ਉੱਥੇ ਫਿੱਟ ਕੀਤਾ ਜਾਂਦਾ ਜੀ। ਇਹ ਬੰਦੇ ਨੂੰ ਉਹਨਾਂ ਨੂੰ ਚੰਡੀਗੜ੍ਹ ਭੇਜਿਆ ਗਿਆ ਜੀ ਕਿ ਉਹ ਚੰਡੀਗੜ੍ਹ ਦੇ ਉੱਥੇ ਉਹਨਾਂ ਨੇ ਵਕਾਲਤ ਵੀ ਕੀਤੀ ਹੈ। ਉਹਦੇ ਫਾਦਰ ਵੀ ਚੰਡੀਗੜ੍ਹ ਯੂਨੀਵਰਸਿਟੀ 'ਚ ਪ੍ਰੋਫੈਸਰ ਦੀ ਪੜ੍ਹਾਈ ਵੀ ਉਹਨਾਂ ਨੇ ਕੀਤੀ ਹੈ। ਉਹਨਾਂ ਦੀ ਡਿਮਾਂਡ ਸੀ ਵੀ ਮੈਂ ਚੰਡੀਗੜ੍ਹ ਐ ਕੀ ਲੜਾਂ। ਅਨੰਦਪੁਰ ਸਾਹਿਬ ਔਰ ਚੰਡੀਗੜ੍ਹ ਦੀ ਚੰਗੇ ਮਾਰਜਨ ਨਾਲ ਅਸੀਂ ਸੀਟ ਜਿੱਤਾਂਗੇ ਤੇ ਸਰਕਾਰ ਕਾਂਗਰਸ ਦੀ।
ਤੁਸੀਂ ਮੇਰੇ ਅਗਲੇ ਸਵਾਲ ਦਾ ਜਵਾਬ ਜਿਹੜਾ ਉਹ ਪਹਿਲਾਂ ਹੀ ਦੇ ਦਿੱਤਾ ਕਿ ਵਿਜੇ ਇੰਦਰ ਸਿੰਗਲਾ ਜੀ ਨੂੰ ਇੱਥੇ ਕਿਉਂ ਉਤਾਰਿਆ ਗਿਆ ਹੈ। ਤਿਵਾੜੀ ਸਾਹਿਬ ਨੇ ਜੀ ਇੰਨੇ ਕੰਮ ਕੀਤੇ ਸੀ ਤਾਂ ਉਹਨਾਂ ਨੂੰ ਇੱਥੋਂ ਨਹੀਂ ਚੋਣ ਲੜਨੀ ਚਾਹੀਦੀ ਸੀ?
ਵਿਜੇ ਇੰਦਰ ਸਿੰਗਲਾ ਦੇ ਫਾਦਰ ਸੰਤਰਾਮ ਸਿੰਗਲਾ, ਉਹ ਪਹਿਲੇ ਵੀ ਐਮਐਲਏ ਰਹਿ ਚੁੱਕੇ ਹੋਏ ਆ।
ਉਹਨਾਂ ਦੀ ਗਿਆਨੀ ਜੈਲ ਸਿੰਘ ਨਾਲ ਸਾਂਝ ਸੀਗੀ। ਗਿਆਨੀ ਜੈਲ ਸਿੰਘ ਜੀ ਸਾਡੀ ਕੰਸਟੀਚੁਐਂਸੀ ਤੋਂ ਬਿਲੋਂਗ ਕਰਦੇ ਸੀ, ਇੱਥੋਂ ਹੀ ਉਹ ਸੀਐਮ ਬਣ ਕੇ ਗਏ ਸੀ। ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਇੱਥੇ ਭੇਜਿਆ ਹੈ। ਨਾਲੇ ਸੈਂਟਰ ਦੀ ਸੀਟ ਹੁੰਦੀ ਹੈ।
ਇੱਕ ਅਨੰਦਪੁਰ ਸਾਹਿਬ ਦੇ ਮੈਂ ਦੱਸ, ਇੱਕ ਅਨੰਦਪੁਰ ਸਾਹਿਬ ਦਾ ਨੇ ਸਿੰਗਲਾ ਸਾਹਿਬ ਨੈਣਾ ਦੇਵੀ ਜਦੋਂ ਵੀ ਆਉਂਦੇ ਜੀ ਇਸ ਨਰਾਤਿਆਂ 'ਚ 10 ਦਿਨ ਉਹ ਇੱਥੇ ਭੂਰੀ ਸਾਹਿਬ, ਭੂਰੀ ਬਾਬਿਆਂ ਦਾ ਡੇਰਾ ਜੀ, 10 ਦਿਨ ਲਗਾਤਾਰ ਉਹ ਪੂਰਾ ਲੰਗਰ ਦੀ ਸੇਵਾ ਕਰਦੇ ਜੀ ਤੇ 8 ਦਿਨ 10 ਦਿਨ ਪੂਰਾ ਉੱਥੇ ਮੈਡੀਕਲ ਕੈਂਪ ਲਾਉਂਦੇ ਜੀ। ਜਿੰਨੀਆਂ ਉਹਨਾਂ ਦੀਆਂ ਉੱਧਰ ਤੇ ਟਰਾਲੀਆਂ ਆਉਂਦੀਆਂ ਜੀ, ਸਾਰਿਆਂ ਨੂੰ ਪਾਣੀ, ਦੁੱਧ, ਚਾਹ ਸਾਰੀ ਸੇਵਾ ਕਰਦੀ। ਉਹਨਾਂ ਦੇ ਲਗਾਏ ਵੀ ਅਨੰਦਪੁਰ ਸਾਹਿਬ ਦੀ।
ਇਹ ਕਹਿੰਦੇ ਵੀ ਚੰਦੂ ਮਾਜਰਾ ਸਾਹਿਬ ਨੇ ਕੰਮ ਕੀਤੇ, ਉਹਨਾਂ ਨੇ ਹਲਕਾ ਨਹੀਂ ਬਦਲਿਆ।
ਪਹਿਲੇ ਤੂੰ ਕਰ।
ਪਿਛਲਾ ਵਿਧਾਨ ਸਭਾ ਦਾ ਇਲੈਕਸ਼ਨ ਜੇ ਉਹ ਇੰਨੇ ਇਹਨਾਂ ਨੇ ਇੱਥੇ ਕੰਮ ਕੀਤੇ ਸੀਗੇ, 9 ਹਲਕੇ ਪੈਂਦੇ ਇਸ ਲੋਕ ਸਭਾ ਹਲਕੇ 'ਚ, ਇੱਥੋਂ ਕਿਤੋਂ ਉਹਨਾਂ ਨੂੰ ਹਲਕਾ ਮਿਲਿਆ, ਘਨੌਰ ਜਾ ਕੇ ਲੜੇ, ਉੱਥੋਂ ਵੀ ਤੁਹਾਡੇ ਸਾਹਮਣੇ ਉਹਨਾਂ ਦਾ ਕਿਆ ਹਾਲ ਹੋਇਆ। ਜੇ ਇੰਨੇ ਕੰਮ
ਚੰਦੂਮਾਜਰਾ ਸਾਹਿਬ, ਇੱਕ ਚੰਦੂਮਾਜਰਾ ਸਾਹਿਬ ਮੈਂ ਗੱਲ ਕਰਦਾ ਜੀ, ਚੰਦੂਮਾਜਰਾ ਸਾਹਿਬ ਨੂੰ ਜਿੰਨਾ ਵੀ ਫੰਡ ਮਿਲਿਆ ਆਪਣੇ ਬੇਟੇ ਦੇ ਘਨੌਰ ਚ ਲਾਇਆ, ਇੱਥੇ ਅਨੰਦਪੁਰ ਰੁਪਈਆ ਲਾਇਆ।
ਇਹ ਗਠਬੰਧਨ ਦੇ ਵਿੱਚ ਸੀਟ ਬਹੁਜਨ ਸਮਾਜ ਪਾਰਟੀ ਨੂੰ ਮਿਲੀ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ।
ਜਿਹੜੀ ਅਕੈਡਮੀ ਦੀ ਗੱਲ ਕਰਦੇ, ਦਸ਼ਮੇਸ਼ ਅਕੈਡਮੀ ਦੀ ਗੱਲ ਕਰਦੇ, ਮੇਰੇ ਖਿਆਲ ਇੰਡੀਆ ਦੀ ਸਭ ਤੋਂ ਮਹਿੰਗੀ ਅਕੈਡਮੀ ਹੈ ਜਿੱਥੇ ਬਾਦਲ ਸਾਹਿਬ ਨੇ ਬਣਾਈ ਹੈ, ਉਹਦੇ ਚੇਅਰਮੈਨ ਹੈ। ਤੁਸੀਂ ਕਿਹੜੀ ਵਿੱਦਿਆ ਦੀ ਗੱਲ ਕਰਤੀ? ਜੇ ਤਾਂ ਉੱਥੇ ਫ੍ਰੀ ਹੋਵੇ ਤਾਂ ਹੈ ਨਾ, ਪੈਸੇ ਨੂੰ ਤਾਂ ਜਿਹੜਾ ਮਰਜ਼ੀ ਕਾਲਜ ਖੋਲ੍ਹ ਲਵੇ, ਸਕੂਲ ਖੋਲ੍ਹ ਲਵੇ।
ਮੈਡਮ ਜੀ, ਮੈਂ ਬੇਨਤੀ ਹੈ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੱਕ ਅਸੀਂ ਇਹਨਾਂ ਗਲੀਆਂ 'ਚ ਖੇਲੇ ਹਾਂ, ਕੁੱਦੇ ਹਾਂ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸ਼ਹਿਰ ਪਹਿਲੇ ਕਿਹੋ ਜਿਹਾ ਸੀਗਾ। ਇਹ ਸਾਰੀਆਂ ਗਲੀਆਂ ਜਿਹੜੀਆਂ ਪੱਥਰ ਦੀਆਂ ਗਲੀਆਂ ਤੀਆਂ, ਵੱਡੇ ਵੱਡੇ ਪੱਥਰ ਤੇ ਸੜਕਾਂ ਨਹੀਂ ਸੀਗੀਆਂ। ਔਰ ਇਹ ਸਾਰੀ ਕਾਂਗਰਸ ਦੀ ਦੇਣ ਹੈ ਕਿ ਅੱਜ ਜੋ ਕੁਛ ਵੀ ਬਣਾਇਆ ਕਾਂਗਰਸ ਪਾਰਟੀ ਨੇ ਬਣਾਇਆ। ਜਿੰਨੇ ਕਾਂਗਰਸ ਦੇ ਐਮਐਲਏ ਬਣੇ, ਐਮਪੀ ਬਣੇ, ਹਮੇਸ਼ਾ ਕਾਂਗਰਸ ਜਿੱਤੀ।
ਨਾਲੇ ਕਾਂਗਰਸੀ ਜੀਤਦੀ ਰਹੀ ਜੀ ਹਮੇਸ਼ਾ, ਨਾਲੇ ਕਾਂਗਰਸੀ ਹੀ ਹਮੇਸ਼ਾ ਜੀ। ਇਸ ਵਾਰ ਦਿੱਲੀ ਦੀ ਹੁੰਦੀ ਸੀ ਜੀ 85 ਰੁਪਏ ਦੀ ਟਿਕਟ ਦਿੱਲੀ ਦੀ ਹੁੰਦੀ ਸੀ, ਇਸ ਟਾਈਮ 10 10 ਇੱਕ ਪੂਰੇ 1000 ਰੁਪਏ ਦੀ ਹੈ।
ਉਹ ਟਾਈਮ 10 ਘੰਟੇ ਲੱਗਦਾ, ਅੱਜ ਟਾਈਮ ਲੱਗਦਾ 4 ਘੰਟੇ,
ਇਹ 15 15 ਲੱਖ ਰੁਪਏ ਦੀ ਗੱਲ ਕਰਦੇ। 100 ਰੁਪਏ, 100 ਰੁਪਏ ਦਾ ਪੈਟਰੋਲ ਹੋ ਗਿਆ, 1000 ਰੁਪਏ ਦਾ ਸਿਲੰਡਰ ਹੋ ਗਿਆ।
ਅੱਜ ਟਾਈਮ ਲੱਗਦਾ 4 ਘੰਟੇ। ਜੇ ਪੈਟਰੋਲ ਅਸੀਂ ਮਹਿੰਗਾ ਕੀਤਾ ਹੈ, ਤੁਹਾਨੂੰ ਵੈਕਸੀਨ ਫ੍ਰੀ ਲਗਾਈ ਹੈ, ਜਿਹੜੀ ਕਰੋਨਾ ਦੇ ਵਿੱਚ ਫ੍ਰੀ ਵੈਕਸੀਨ ਲੱਗੀ ਹੈ, ਉਹ ਜਿਹੜੀ ਵੈਕਸੀਨ ਹੈ ਫ੍ਰੀ ਲੱਗੀ ਹੈ ਤੁਹਾਨੂੰ ਕਰੋਨਾ ਦੇ ਵਿੱਚ।
ਬਿਲਕੁਲ ਨਹੀਂ, ਬੰਦੇ ਮਾਰਤੇ, ਬੰਦੇ ਮਾਰਤੇ, ਬੰਦੇ ਮਾਰਤੇ, ਹਾਰਟ ਅਟੈਕ ਹੋ ਰਹੇ, ਬੰਦੇ ਮਾਰ ਰਹੇ ਬੰਦੇ, ਸਾਰੀ ਜਾਲੀ ਜਾਲੀ।
ਜਿਹੜੇ ਬੰਦੇ ਮਰ ਰਹੇ ਆ ਕੋਵਿਸ਼ੀਲਡ ਨਾਲ ਮਰ ਰਹੇ ਆ, ਨਾ ਕਿ ਕਰੋਨਾ ਵੈਕਸੀਨ ਨਾਲ ਮਰ ਰਹੇ ਆ। ਕਰੋਨਾ ਵੈਕਸੀਨ ਇਹਨਾਂ ਦੀ ਜਾਨ ਬਚੀ, ਇਹਨਾਂ ਨੇ ਵੀ ਲਵਾਈਆਂ।
ਕੋਵਿਸ਼ੀਲਡ ਹੁਣ ਕਿਉਂ ਮਾਰਕੀਟ ਤੋਂ ਬਾਹਰ?
ਕਰੋਨਾ ਵੈਕਸੀਨ ਹਰ ਇੱਕ ਨੇ ਲਗਾਈ, ਹਰ ਇੱਕ ਨੂੰ ਫਾਇਦਾ ਮਿਲਿਆ ਉਹਦਾ।
ਤੁਸੀਂ ਦੱਸ ਦਿਓ, ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ?
ਨੋਟੀਫਿਕੇਸ਼ਨ ਦੱਸਣ, ਇੱਕ ਵੀ ਨੌਕਰੀ ਦੀ ਨੋਟੀਫਿਕੇਸ਼ਨ ਦੇਵੇ।
ਉਹ ਸਹੀ ਕਹਿ ਰਹੇ ਨੇ ਵੀ ਇੱਕ ਵੀ ਨੌਕਰੀ ਪੰਜਾਬ ਦੇ ਬੰਦੇ ਨੂੰ ਦਿੱਤੀ।
ਤੁਸੀਂ ਕਹਿ ਰਹੇ ਹੋ, ਤੁਹਾਡੇ ਤੋਂ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, 5 ਸਾਲ ਤੁਸੀਂ ਰਹੇ, ਇੰਨੇ ਨਾਮੋਸ਼ ਕਿਉਂ ਹੈ ਇੱਥੇ ਦੇ ਲੋਕ? ਉਹ ਕਹਿ ਰਹੇ ਅਸੀਂ ਨੋਟਾ ਦਾ ਬਟਨ ਦਬਾ ਦਾਂਗੇ, ਮਤਲਬ ਇੰਨੀ ਤਾਂ ਨਾਮੋਸ਼ੀ ਹੋਣੀ ਹੀ ਨਹੀਂ ਚਾਹੀਦੀ।
ਕੀਤੀ ਹੋਈ ਇਹ ਪਹਿਲਾਂ ਇੰਨਾ ਮਾੜਾ ਹਾਲ ਨਹੀਂ ਸੀ। ਦੇਖੋ, ਇੱਥੇ ਰਾਣਾ ਕੇਪੀ 1000 ਕਰੋੜ ਰੁਪਏ ਦੇ ਫੰਡ ਲੈ ਕੇ ਆਏ, ਇਹ ਇੰਨੇ ਮਾੜੇ ਹਾਲਾਤ ਨਹੀਂ ਸੀ। ਚਿੱਟਾ ਅੱਜ ਘਰ ਘਰ, ਨਮੋਸ਼ੀ ਇਸ ਕਰਕੇ, ਸਿਰਫ ਚਿੱਟੇ ਕਰਕੇ, ਮੁੱਦਾ ਹੋਰ ਨਹੀਂ ਹੈ ਜੀ।
ਮੈਡਮ, ਮੈਂ ਡਿਵੈਲਪਮੈਂਟ ਦੀ ਗੱਲ ਕਰਦਾ।
ਲੋਕ ਆਮ ਆਦਮੀ ਦੇ ਝੂਠ 'ਚ ਫਸ ਗਏ। ਇਹਨਾਂ ਨੇ ਸਾਨੂੰ ਇੰਨਾ ਬਦਨਾਮ ਕੀਤਾ, ਜਦ ਕਿ ਹੁਣ 2 ਸਾਲ 'ਚ ਇਹਨਾਂ ਦਾ ਭੇਦ ਖੁੱਲ ਗਿਆ, ਲੋਕਾਂ ਦੇ ਸਾਹਮਣੇ ਇਹ ਨੰਗੇ ਹੋ ਗਏ। ਇਹਨਾਂ ਨੂੰ ਆਪਣਾ ਵਿਕਾਸ ਫਲੈਕਸਾਂ ਤੇ ਦਿਖਾਣਾ ਪੈ ਗਿਆ, ਧਰਤੀ ਤੇ ਕੁਝ ਨਹੀਂ ਹੈ।
ਇੱਥੋਂ 5 ਕਿਲੋਮੀਟਰ ਦੂਰ ਹੈ, 8 ਕਿਲੋਮੀਟਰ।
ਲੇਡੀ ਟੀਚਰਾਂ ਨੇ ਧਰਨਾ ਮਾਰਿਆ ਵਾ, ਲੋਕੀ ਰੋਂਦੇ ਆ, ਟੈਂਕੀਆਂ ਪਰ ਚੜ੍ਹਦੇ ਆ।
ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਮੇਰਾ ਐਸਐਸਪੀ ਨਸ਼ਾ ਵਿਕਾ ਰਿਹਾ। ਉਹ ਕਹਿੰਦਾ ਮੈਂ ਭਗਵੰਤ ਮਾਨ ਨੂੰ ਕਿਹਾ ਇਹਦੀ ਟ੍ਰਾਂਸਫਰ ਕੀਤੀ ਜਾਵੇ, ਨਹੀਂ ਟ੍ਰਾਂਸਫਰ ਕੀਤੀ।
ਗੱਲ ਇਹ ਹੈ, ਹਿੰਦੁਸਤਾਨ ਦੀ ਬਦਕਿਸਮਤੀ ਹੈ ਕਿ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਿਆ, ਜਿਹਨੇ ਮੁਲਕ ਨੂੰ ਲੁੱਟ ਕੇ ਖਾ ਲਿਆ। ਅੱਜ ਕੋਈ ਕਿਸੇ ਨੌਜਵਾਨ ਦੀ ਨੌਕਰੀ ਦੀ ਗਾਰੰਟੀ ਨਹੀਂ, ਧੀਆਂ ਭੈਣਾਂ ਦੀ ਇੱਜ਼ਤ ਦੀ ਕੋਈ ਗਾਰੰਟੀ ਨਹੀਂ। ਮੰਗਲ ਸੂਤਰ ਦੀਆਂ ਗੱਲਾਂ ਹੋ ਰਹੀਆਂ ਆ, ਬਲਾਸਟ ਦੀਆਂ ਗੱਲਾਂ ਹੋ ਰਹੀਆਂ। ਕਦੇ ਨਰਿੰਦਰ ਮੋਦੀ ਨੇ ਗੱਲ ਕਹੀ ਕਿ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ? ਹਵਾਈ ਫਾਇਰ ਮਾਰੀ ਜਾਂਦਾ, ਇੰਨੀਆਂ ਨੌਕਰੀਆਂ ਦਿੱਤੀਆਂ।
2 ਕਰੋੜ ਨੌਕਰੀਆਂ ਦੇਣ ਦਾ।
ਕਿਸੇ ਨੇ ਇੱਕ ਨੌਕਰੀ ਦਿੱਤੀ ਮੈਡਮ? ਝੂਠ ਹੈ। ਨੰਬਰ 2, ਬਦਕਿਸਮਤੀ ਪੰਜਾਬ ਦੀ, ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਬਦਕਿਸਮਤੀ, ਇਹਨਾਂ ਲੋਕਾਂ ਨੇ ਐਸਾ ਪੰਜਾਬ ਨੂੰ ਗਰਕ ਕੀਤਾ, ਨਸ਼ੇ ਦੇ ਵਿੱਚ ਗਲਦੀਨ ਕਰ ਦਿੱਤਾ ਔਰ ਝੂਠ ਬੋਲ ਕੇ ਅੱਜ ਕੁੜੀਆਂ ਦੇ ਇੱਥੇ ਨੰਗਲ ਨਾਲ ਹੀ ਹੈ, ਸ਼ਰੇਆਮ ਜਾ ਕੇ ਬੰਦੇ ਨੂੰ ਮਾਰ ਦਿੱਤਾ ਗਿਆ ਗੋਲੀ ਦੇ ਨਾਲ। ਅੱਜ ਤੱਕ ਇਨਕੁਆਰੀ ਨਹੀਂ ਹੋਈ, ਕਹਿੰਦੇ ਫੜ ਲਿਆ।
ਨਰਿੰਦਰ ਮੋਦੀ ਨੇ 800 ਕਿਸਾਨ ਮਾਰਤੇ,
ਉਹ ਤੋਂ ਬਾਅਦ ਸ਼ਰੇਆਮ ਚੈਨੀਆਂ ਲੈ ਰਹੀਆਂ। ਕਿੱਥੇ ਗਈ ਆਮ ਆਦਮੀ ਪਾਰਟੀ? ਇਹ ਬੰਦਾ ਜਿਹੜਾ ਬੋਲ ਰਿਹਾ, 35 ਬੋਤਲਾਂ ਸ਼ਰਾਬ ਦੀਆਂ ਤੇ ਫੜੀਆਂ, ਰੂਪ ਰੂਪ ਦੀ ਕੇਸ ਚੱਲਦਾ, ਇਹਨੂੰ ਪੁੱਛੋ ਕਿੱਥੇ ਆਏ।
ਸਾਰਿਆਂ ਨੇ ਇੱਕ ਦੂਜੇ ਤੇ ਬਹੁਤ ਸਾਰੇ ਆਰੋਪ ਵੀ ਲਗਾਣੇ, ਤੁਸੀਂ ਜੀ ਵਿਜ਼ਨ ਦੱਸ ਦਿਓ।
ਜੋ 70 ਸਾਲ ਦੀ ਗੱਲ ਕਰਦੇ ਮੋਦੀ ਸਾਹਿਬ ਵੀ 70 ਸਾਲ ਦੇ ਵਿੱਚ ਕਾਂਗਰਸ ਨੇ ਕਿਆ ਕੀਤਾ, ਉਹ ਲੋਕਾਂ ਨੂੰ ਪਤਾ ਹੈ ਵੀ ਕਾਂਗਰਸ ਨੇ ਕਿਆ ਕੀਤਾ। ਜੋ ਮੋਦੀ ਸਾਹਿਬ ਨੇ ਆਪਣੇ 10 ਸਾਲ ਦੇ ਵਿੱਚ ਦੇਸ਼ ਦਾ ਬੇੜਾ ਗਰਕ ਕਰਤਾ, ਹਰ ਚੀਜ਼ ਵੇਚਤੀ, ਤੁਸੀਂ ਰੇਲਵੇ ਵੇਚਤੀ, ਤੁਸੀਂ ਏਅਰਪੋਰਟ ਵੇਚਤੇ, ਤੁਸੀਂ ਜਹਾਜ਼ ਵੇਚਤੇ, ਸਾਨੂੰ ਹੀ ਵੇਚਣਾ ਰਹਿ ਗਿਆ, ਅਸੀਂ ਵੀ ਵਿਕੇ ਪਏ ਹੈ। ਮੋਦੀ ਸਾਹਿਬ ਦਾ ਜਿਹੜਾ ਸਾਰਾ ਸੱਤਿਆਨਾਸ਼ ਕੀਤਾ ਇਹਨਾਂ ਨੇ, ਉਹ ਇੰਡੀਆ ਦੀ ਸਰਕਾਰ ਆਏਗੀ, ਸਾਡਾ ਪ੍ਰਧਾਨ ਮੰਤਰੀ ਬਣੇਗਾ, ਅਸੀਂ ਇਸ ਦੇਸ਼ ਨੂੰ ਵਰਲਡ ਦੀ ਨੰਬਰ 1 ਤਾਕਤ ਬਣਾ ਕੇ ਦੱਸਾਂਗੇ। ਇਹ ਨਹੀਂ ਹੈ ਵੀ ਉੱਥੇ ਇੱਕ ਚਾਰ ਕੁ ਬੰਦੇ ਉੱਥੇ ਮਰਵਾਤੇ ਜੀ ਤਾਂ ਉਹਦੇ ਕਰਕੇ ਵੋਟਾਂ ਲਈ ਜਾਂਦੇ ਜੀ।
ਇਹ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇਖ ਰਹੇ ਆ ਇੰਡੀਅਨ ਅਲਾਇੰਸ ਵਾਲੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ।
ਇਸ ਤਰ੍ਹਾਂ ਨਹੀਂ ਹੋਣਾ ਜੀ। ਇਹ ਮੋਦੀ ਸਾਹਿਬ ਕਹਿੰਦਾ ਸੀ ਮੈਂ ਚਾਹ ਵੇਚਦਾ, ਮੋਦੀ ਸਾਹਿਬ ਕਹਿੰਦੇ ਮੈਂ ਪੜ੍ਹਿਆ ਬਾਈ ਨਹੀਂ ਹੈ, ਹੁਣ ਬੀਏ ਦੀਆਂ ਡਿਗਰੀਆਂ ਵੀ ਹੈ, ਹੁਣ ਬੀਡੀਏ ਸਭ ਡੀਏ ਦੀਆਂ ਵੀ ਹੈ, ਫਲਾਣੇ ਦੀਆਂ ਵੀ ਹੈ, ਕੋਈ ਛੱਡਿਆ?
ਜਨਾਬ, ਕਾਂਗਰਸ ਦਾ ਕੀ? ਕਾਂਗਰਸ ਦਾ ਸਿਰਫ ਵਿਜ਼ਨ ਇਹੀ ਹੈ ਕਿ ਮੋਦੀ ਨੂੰ ਹਰਾਣਾ ਹੈ।
ਅਸੀਂ ਸਰਕਾਰ ਬਣਾਉਣ ਤੋਂ ਬਾਅਦ ਦੇਸ਼ ਨੂੰ ਇੱਕ ਨੰਬਰ ਦਾ ਬਣਾਵਾਂਗੇ, ਇੱਕ ਨੰਬਰ ਦਾ। ਜਿਹੜੇ ਚੰਦੂ ਮਾਜਰਾ ਦੀ ਗੱਲ ਕਰਦੇ ਆ, ਚੰਦੂ ਮਾਜਰਾ ਦਾ ਅਸੀਂ ਸੁਣੋ, ਅਸੀਂ ਫੈਮਿਲੀ ਮੈਂਬਰ ਹੈ ਚੰਦੂ ਮਾਜਰੇ ਦੇ, ਸਾਨੂੰ ਪਤਾ ਹੈ ਚੰਦੂ ਮਾਜਰਾ ਸਾਹਿਬ ਨੂੰ ਐਮਪੀ ਬਣਾਇਆ ਲੋਕਾਂ ਨੇ, ਅਕਾਲੀ ਦਲ ਬੀਜੇਪੀ ਨੇ ਜੋੜ ਕੇ ਬਣਾਇਆ ਹੈ, ਠੀਕ ਹੈ ਜੀ। ਉੱਥੇ ਕਾਂਗਰਸ ਹਾਰੀ ਹੈ, ਅਸੀਂ ਮੰਨਦੇ ਹਾਂ। ਹੁਣ ਬੀਜੇਪੀ ਵੱਖਰੀ ਹੈ, ਅਕਾਲੀ ਦਲ ਵੱਖਰਾ ਹੈ। ਚੰਦੂ ਮਾਜਰਾ ਸਾਹਿਬ ਜਿੰਨਾ ਪੈਸਾ ਇਸ ਇਲਾਕੇ ਨੂੰ ਆਇਆ, ਇਹ ਕਰਦੇ ਨਾ ਗੱਲ ਵੀ ਚੰਦੂ ਮਾਜਰਾ ਨੇ ਆਹ ਕੀਤਾ, ਆਹ ਕੀਤਾ। ਚੰਦੂ ਮਾਜਰਾ ਸਾਹਿਬ ਨੇ ਜਿੰਨਾ ਪੈਸਾ ਐਮਪੀ ਕੋਟੇ ਦਾ ਥਾ, ਆਪਣੇ ਮੁੰਡੇ ਦੀ ਇਲੈਕਸ਼ਨ ਦੇ, ਆਪਣੇ ਮੁੰਡੇ ਦੀ ਉੱਥੇ ਹਲਕੇ ਚਲਾ ਕੇ ਮੁੰਡੇ ਨੂੰ ਇਲੈਕਸ਼ਨ ਦੇ ਵਿੱਚ
ਪਹਿਲੀ ਗੱਲ, ਇੱਕ ਇੱਕ ਮਿੰਟ, ਇਹ ਸਵਾਲ ਕਰਨ ਪਏ।
ਕਿਉਂਕਿ ਮਨੀਸ਼ ਤਿਵਾਰੀ ਜਿਹੜੇ ਨੇ ਇੱਥੋਂ ਸੰਸਦ ਰਹੇ ਨੇ ਤੇ ਜਾਣ ਲੈਂਦੇ ਹਾਂ ਕਿ ਆਖਿਰ ਕੀ ਕੁਝ ਅਜਿਹਾ ਕੀਤਾ ਹੈ ਜਿਸ ਦਾ ਜੋ ਕਹਿੰਦੇ ਹੈ ਕਿ ਉਹ ਗੱਲ ਲੈ ਕੇ, ਉਹ ਰਿਪੋਰਟ ਕਾਰਡ ਲੈ ਕੇ ਇਹ ਜਨਤਾ ਦੇ ਵਿੱਚ ਜਾ ਰਹੇ ਨੇ। ਤੁਹਾਡਾ ਨਾਂ ਦੱਸ ਦਿਓ ਜੀ।
ਮੈਂ ਗੁਰਿੰਦਰ ਸਿੰਘ ਵਾਲੀਆ ਜੀ, ਐਮਸੀ ਅਨੰਦਪੁਰ ਸਾਹਿਬ।
ਵਾਲੀਆ ਸਾਹਿਬ, ਕਾਂਗਰਸ ਨੇ ਪਿਛਲੇ 5 ਸਾਲਾਂ ਦੇ ਵਿੱਚ ਕੀ ਕੁਝ ਕੀਤਾ? ਜੇ ਤੁਸੀਂ ਪੰਜ ਵੱਡੇ ਕੰਮ ਗਿਣਾਣੇ ਹੋਣ ਤਾਂ ਕੀ ਉਹ ਕੰਮ ਹੋਣ?
ਅਨੰਦਪੁਰ ਸਾਹਿਬ ਦੇ ਵਿੱਚ ਤੁਸੀਂ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹਦੇ ਨਾਲ ਇਸ ਗੁਰੂ ਧਰਤੀ ਨੂੰ ਅਸੀਂ ਤੁਹਾਨੂੰ ਨਮਸਕਾਰ ਕਰਦੇ ਹਾਂ। ਤੁਸੀਂ ਆਏ, ਇੱਥੇ ਬੜੇ ਮੁੱਦੇ ਨੇ ਜੀ, ਬੜੀਆਂ ਪਾਰਟੀਆਂ ਆਈਆਂ। ਸਭ ਤੋਂ ਵੱਧ ਇਸ ਅਨੰਦਪੁਰ ਸਾਹਿਬ ਦੀ ਗਿਆਨੀ ਜੈਲ ਸਿੰਘ ਨੇ ਸਭ ਤੋਂ ਪਹਿਲੇ ਇਹਦੀ ਬਾਂਹ ਫੜੀ ਜੀ ਅਨੰਦਪੁਰ ਸਾਹਿਬ ਦੀ। ਉਹਨਾਂ ਨੇ ਅਨੰਦਪੁਰ ਸਾਹਿਬ 'ਚ ਲੈਟਰਿਨ ਬਾਥਰੂਮ ਬਣਾਏ ਜੀ, ਘਰ ਘਰ ਲੋਕਾਂ ਦੇ ਸਾਰਾ ਸਿਸਟਮ ਤਿਆਰ ਕੀਤਾ ਜੀ। ਉਸ ਤੋਂ 1978 ਤੋਂ ਬਾਅਦ ਜਿੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਇਸ ਸੀਵਰੇਜ ਸਿਸਟਮ ਬਾਰੇ ਕੋਈ ਨਹੀਂ ਸੋਚਿਆ। ਸਾਡੇ ਰਾਣਾ ਜੀ ਆਏ ਜੇ, ਉਹਨਾਂ ਨੇ 9 ਕਰੋੜ ਰੁਪਈਆ ਇਸ ਅਨੰਦਪੁਰ ਧਰਤੀ ਨੂੰ ਜੀ ਸੀਵਰੇਜ ਵਾਸਤੇ ਦਿੱਤਾ ਜੀ। 105 ਕਰੋੜ ਰੁਪਈਆ ਅੰਬਿਕਾ ਸੋਨੀ ਜੀ ਨੇ ਲਿਆਂਦਾ, ਬਾਬਾ ਜੀ ਇੱਥੇ ਐਮਐਲਏ ਸੀ। ਉਸ 105 ਕਰੋੜ ਨਾਲ ਬੱਸ ਸਟੈਂਡ ਬਣਿਆ ਜੀ, ਨੈਣਾ ਦੇਵੀ ਦੇ ਦੋਨੇ ਪੁਲ ਬਣੇ ਜੀ। ਆਦਰਸ਼ ਸਕੂਲ ਅਕਾਲੀ ਦਲ ਨੇ ਨੀਂਹ ਪੱਥਰ ਰੱਖਿਆ ਹੈ, ਪਰ ਉਹਦੀ ਸਾਰਾ ਵੀ ਜਿਹੜਾ ਜੀ ਉਹ ਆਦਰਸ਼ ਸਕੂਲ ਜਿਹੜਾ ਜੀ ਉਹ ਸਾਡੇ ਕੇਪੀ ਰਾਣਾ ਦੇ, ਅੰਬਿਕਾ ਸੋਨੀ ਦੇ ਪੈਸੇ ਦਾ ਹੈ। ਬਾਕੀ ਤੁਸੀਂ ਜਿੰਨੀ ਵੀ ਡਿਵੈਲਪਮੈਂਟ ਦੇਖਦੇ ਅਨੰਦਪੁਰ ਸਾਹਿਬ ਦੇ ਵਿੱਚ, ਸਾਰੇ ਕਾਂਗਰਸ ਦੇ ਟਾਈਮ ਹੋਈ ਹੈ ਜੀ। ਅਕਾਲੀ ਦਲ ਨੇ ਰੁਪਈਆ ਜੀ ਅਨੰਦਪੁਰ ਨੂੰ ਲਾਇਆ ਜੀ, ਨਾ ਬੀਜੇਪੀ ਤਾਂ ਨਾ ਨਾ ਮਾਤਰ ਹੀ ਹੈ ਜੀ। ਠੀਕ ਹੈ ਜੀ। ਨਾ ਲੋਧੀਪੁਰ ਸਾਹਿਬ, ਲੋਧੀਪੁਰ ਦੇ ਵਿੱਚ ਹਮੇਸ਼ਾ ਹੀ ਹੜ੍ਹ ਆਉਂਦਾ ਥਾ ਜੀ। ਇਹ ਕੇਪੀ ਰਾਣਾ ਜੀ ਨੇ ਐਡਾ ਵੱਡਾ ਬੰਨ੍ਹ ਲਾ ਕੇ ਜੀ ਇਸ ਟਾਈਮ 1 ਇੰਚ ਵੀ ਪਾਣੀ ਲੋਕਾਂ ਦੇ ਘਰ ਨਹੀਂ ਵੜਿਆ ਜੀ, ਸਾਰਾ ਪਾਣੀ ਦਰਿਆ 'ਚ ਗਿਆ ਜੀ। ਇਹ ਸਾਡੀਆਂ ਅਕਾਲੀ ਇਹ ਕਾਂਗਰਸ ਪਾਰਟੀ ਦੀਆਂ ਪ੍ਰਾਪਤੀਆਂ ਜੀ।
ਤਿਵਾਰੀ ਸਾਹਿਬ ਨੇ ਕੀ ਕੀਤਾ?
ਤਿਵਾੜੀ ਸਾਹਿਬ ਨੇ ਪਿੰਡਾਂ ਨੂੰ ਪੈਸੇ ਦਿੱਤੇ ਜੀ। ਅਨੰਦਪੁਰ ਸਾਹਿਬ ਨੂੰ ਅਸੀਂ ਕਹਿੰਦੇ ਜੀ ਪੈਸਾ 15 ਲੱਖ ਰੁਪਇਆ ਸਾਨੂੰ ਮਿਊਨਿਸਪਲ ਕਮੇਟੀ ਨੂੰ ਤਿਵਾੜੀ ਸਾਹਿਬ ਨੇ ਦਿੱਤਾ ਜੀ। ਪਿੰਡਾਂ ਨੂੰ ਪੈਸੇ ਦਿੱਤੇ ਆ ਜੀ। ਸਾਡੀ ਜਿਹੜੀ ਪਾਰਟੀ ਆ ਜੀ, ਬਹੁਤ ਵੱਡਾ ਸਮੁੰਦਰ ਹੈ ਜੀ। ਪਾਰਟੀ ਦੇ ਹਾਈ ਕਮਾਂਡ ਤੋਂ ਜਿਸ ਤਰ੍ਹਾਂ ਵੀ ਦਿਸ਼ਾ ਨਿਰਦੇਸ਼ ਆਉਂਦੇ ਜੀ, ਉਸ ਤਰ੍ਹਾਂ ਹਰ ਬੰਦੇ ਨੂੰ ਉੱਥੇ ਫਿੱਟ ਕੀਤਾ ਜਾਂਦਾ ਜੀ। ਇਹ ਬੰਦੇ ਨੂੰ ਉਹਨਾਂ ਨੂੰ ਚੰਡੀਗੜ੍ਹ ਭੇਜਿਆ ਗਿਆ ਜੀ ਕਿ ਉਹ ਚੰਡੀਗੜ੍ਹ ਦੇ ਉੱਥੇ ਉਹਨਾਂ ਨੇ ਵਕਾਲਤ ਵੀ ਕੀਤੀ ਹੈ। ਉਹਦੇ ਫਾਦਰ ਵੀ ਚੰਡੀਗੜ੍ਹ ਯੂਨੀਵਰਸਿਟੀ 'ਚ ਪ੍ਰੋਫੈਸਰ ਦੀ ਪੜ੍ਹਾਈ ਵੀ ਉਹਨਾਂ ਨੇ ਕੀਤੀ ਹੈ। ਉਹਨਾਂ ਦੀ ਡਿਮਾਂਡ ਸੀ ਵੀ ਮੈਂ ਚੰਡੀਗੜ੍ਹ ਐ ਕੀ ਲੜਾਂ। ਅਨੰਦਪੁਰ ਸਾਹਿਬ ਔਰ ਚੰਡੀਗੜ੍ਹ ਦੀ ਚੰਗੇ ਮਾਰਜਨ ਨਾਲ ਅਸੀਂ ਸੀਟ ਜਿੱਤਾਂਗੇ ਤੇ ਸਰਕਾਰ ਕਾਂਗਰਸ ਦੀ।
ਤੁਸੀਂ ਮੇਰੇ ਅਗਲੇ ਸਵਾਲ ਦਾ ਜਵਾਬ ਜਿਹੜਾ ਉਹ ਪਹਿਲਾਂ ਹੀ ਦੇ ਦਿੱਤਾ ਕਿ ਵਿਜੇ ਇੰਦਰ ਸਿੰਗਲਾ ਜੀ ਨੂੰ ਇੱਥੇ ਕਿਉਂ ਉਤਾਰਿਆ ਗਿਆ ਹੈ। ਤਿਵਾੜੀ ਸਾਹਿਬ ਨੇ ਜੀ ਇੰਨੇ ਕੰਮ ਕੀਤੇ ਸੀ ਤਾਂ ਉਹਨਾਂ ਨੂੰ ਇੱਥੋਂ ਨਹੀਂ ਚੋਣ ਲੜਨੀ ਚਾਹੀਦੀ ਸੀ?
ਉਹ ਪਾਰਟੀ ਦਾ ਫੈਸਲਾ ਹੁੰਦਾ ਜੀ।
ਵਿਜੇ ਇੰਦਰ ਸਿੰਗਲਾ ਦੇ ਫਾਦਰ ਸੰਤਰਾਮ ਸਿੰਗਲਾ, ਉਹ ਪਹਿਲੇ ਵੀ ਐਮਐਲਏ ਰਹਿ ਚੁੱਕੇ ਹੋਏ ਆ।
ਉਹਨਾਂ ਦੀ ਗਿਆਨੀ ਜੈਲ ਸਿੰਘ ਨਾਲ ਸਾਂਝ ਸੀਗੀ। ਗਿਆਨੀ ਜੈਲ ਸਿੰਘ ਜੀ ਸਾਡੀ ਕੰਸਟੀਚੁਐਂਸੀ ਤੋਂ ਬਿਲੋਂਗ ਕਰਦੇ ਸੀ, ਇੱਥੋਂ ਹੀ ਉਹ ਸੀਐਮ ਬਣ ਕੇ ਗਏ ਸੀ। ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਇੱਥੇ ਭੇਜਿਆ ਹੈ। ਨਾਲੇ ਸੈਂਟਰ ਦੀ ਸੀਟ ਹੁੰਦੀ ਹੈ।
ਇੱਕ ਅਨੰਦਪੁਰ ਸਾਹਿਬ ਦੇ ਮੈਂ ਦੱਸ, ਇੱਕ ਅਨੰਦਪੁਰ ਸਾਹਿਬ ਦਾ ਨੇ ਸਿੰਗਲਾ ਸਾਹਿਬ ਨੈਣਾ ਦੇਵੀ ਜਦੋਂ ਵੀ ਆਉਂਦੇ ਜੀ ਇਸ ਨਰਾਤਿਆਂ 'ਚ 10 ਦਿਨ ਉਹ ਇੱਥੇ ਭੂਰੀ ਸਾਹਿਬ, ਭੂਰੀ ਬਾਬਿਆਂ ਦਾ ਡੇਰਾ ਜੀ, 10 ਦਿਨ ਲਗਾਤਾਰ ਉਹ ਪੂਰਾ ਲੰਗਰ ਦੀ ਸੇਵਾ ਕਰਦੇ ਜੀ ਤੇ 8 ਦਿਨ 10 ਦਿਨ ਪੂਰਾ ਉੱਥੇ ਮੈਡੀਕਲ ਕੈਂਪ ਲਾਉਂਦੇ ਜੀ। ਜਿੰਨੀਆਂ ਉਹਨਾਂ ਦੀਆਂ ਉੱਧਰ ਤੇ ਟਰਾਲੀਆਂ ਆਉਂਦੀਆਂ ਜੀ, ਸਾਰਿਆਂ ਨੂੰ ਪਾਣੀ, ਦੁੱਧ, ਚਾਹ ਸਾਰੀ ਸੇਵਾ ਕਰਦੀ। ਉਹਨਾਂ ਦੇ ਲਗਾਏ ਵੀ ਅਨੰਦਪੁਰ ਸਾਹਿਬ ਦੀ।
ਇਹ ਕਹਿੰਦੇ ਵੀ ਚੰਦੂ ਮਾਜਰਾ ਸਾਹਿਬ ਨੇ ਕੰਮ ਕੀਤੇ, ਉਹਨਾਂ ਨੇ ਹਲਕਾ ਨਹੀਂ ਬਦਲਿਆ।
ਪਹਿਲੇ ਤੂੰ ਕਰ
ਪਿਛਲਾ ਵਿਧਾਨ ਸਭਾ ਦਾ ਇਲੈਕਸ਼ਨ ਜੇ ਉਹ ਇੰਨੇ ਇਹਨਾਂ ਨੇ ਇੱਥੇ ਕੰਮ ਕੀਤੇ ਸੀਗੇ, 9 ਹਲਕੇ ਪੈਂਦੇ ਇਸ ਲੋਕ ਸਭਾ ਹਲਕੇ 'ਚ, ਇੱਥੋਂ ਕਿਤੋਂ ਉਹਨਾਂ ਨੂੰ ਹਲਕਾ ਮਿਲਿਆ? ਘਨੌਰ ਜਾ ਕੇ ਲੜੇ, ਉੱਥੋਂ ਵੀ ਤੁਹਾਡੇ ਸਾਹਮਣੇ ਉਹਨਾਂ ਦਾ ਕਿਆ ਹਾਲ ਹੋਇਆ। ਜੇ ਇੰਨੇ ਕੰਮ ਕੀਤੇ ਹੋਣ।
ਚੰਦੂਮਾਜਰਾ ਸਾਹਿਬ, ਇੱਕ ਚੰਦੂਮਾਜਰਾ ਸਾਹਿਬ ਮੈਂ ਗੱਲ ਕਰਦਾ ਜੀ, ਚੰਦੂਮਾਜਰਾ ਸਾਹਿਬ ਨੂੰ ਜਿੰਨਾ ਵੀ ਫੰਡ ਮਿਲਿਆ ਆਪਣੇ ਬੇਟੇ ਦੇ ਘਨੌਰ ਚ ਲਾਇਆ, ਇੱਥੇ ਅਨੰਦਪੁਰ ਰੁਪਈਆ ਲਾਇਆ।
ਇਹ ਗਠਬੰਧਨ ਦੇ ਵਿੱਚ ਸੀਟ ਬਹੁਜਨ ਸਮਾਜ ਪਾਰਟੀ ਨੂੰ ਮਿਲੀ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ।
ਜਿਹੜੀ ਅਕੈਡਮੀ ਦੀ ਗੱਲ ਕਰਦੇ, ਦਸ਼ਮੇਸ਼ ਅਕੈਡਮੀ ਦੀ ਗੱਲ ਕਰਦੇ, ਮੇਰੇ ਖਿਆਲ ਇੰਡੀਆ ਦੀ ਸਭ ਤੋਂ ਮਹਿੰਗੀ ਅਕੈਡਮੀ ਹੈ ਜਿੱਥੇ ਬਾਦਲ ਸਾਹਿਬ ਨੇ ਬਣਾਈ ਹੈ, ਉਹਦੇ ਚੇਅਰਮੈਨ ਹੈ। ਤੁਸੀਂ ਕਿਹੜੀ ਵਿੱਦਿਆ ਦੀ ਗੱਲ ਕਰਤੀ? ਜੇ ਤਾਂ ਉੱਥੇ ਫ੍ਰੀ ਹੋਵੇ ਤਾਂ ਹੈ ਨਾ, ਪੈਸੇ ਨੂੰ ਤਾਂ ਜਿਹੜਾ ਮਰਜ਼ੀ ਕਾਲਜ ਖੋਲ੍ਹ ਲਵੇ, ਸਕੂਲ ਖੋਲ੍ਹ ਲਵੇ।
ਮੈਡਮ ਜੀ, ਮੈਂ ਬੇਨਤੀ ਹੈ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੱਕ ਅਸੀਂ ਇਹਨਾਂ ਗਲੀਆਂ 'ਚ ਖੇਲੇ ਹਾਂ, ਕੁੱਦੇ ਹਾਂ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸ਼ਹਿਰ ਪਹਿਲੇ ਕਿਹੋ ਜਿਹਾ ਸੀਗਾ। ਇਹ ਸਾਰੀਆਂ ਗਲੀਆਂ ਜਿਹੜੀਆਂ ਪੱਥਰ ਦੀਆਂ ਗਲੀਆਂ ਤੀਆਂ, ਵੱਡੇ ਵੱਡੇ ਪੱਥਰ ਤੇ ਸੜਕਾਂ ਨਹੀਂ ਸੀਗੀਆਂ। ਔਰ ਇਹ ਸਾਰੀ ਕਾਂਗਰਸ ਦੀ ਦੇਣ ਹੈ ਕਿ ਅੱਜ ਜੋ ਕੁਛ ਵੀ ਬਣਾਇਆ ਕਾਂਗਰਸ ਪਾਰਟੀ ਨੇ ਬਣਾਇਆ। ਜਿੰਨੇ ਕਾਂਗਰਸ ਦੇ ਐਮਐਲਏ ਬਣੇ, ਐਮਪੀ ਬਣੇ, ਹਮੇਸ਼ਾ ਕਾਂਗਰਸ ਜਿੱਤੀ।
ਨਾਲੇ ਕਾਂਗਰਸੀ ਜੀਤਦੀ ਰਹੀ ਜੀ ਹਮੇਸ਼ਾ, ਨਾਲੇ ਕਾਂਗਰਸੀ ਹੀ ਹਮੇਸ਼ਾ ਜੀ। ਇਸ ਵਾਰ ਦਿੱਲੀ ਦੀ ਹੁੰਦੀ ਸੀ ਜੀ 85 ਰੁਪਏ ਦੀ ਟਿਕਟ ਦਿੱਲੀ ਦੀ ਹੁੰਦੀ ਸੀ, ਇਸ ਟਾਈਮ 10 10 ਇੱਕ ਪੂਰੇ 1000 ਰੁਪਏ ਦੀ ਹੈ।
ਉਹ ਟਾਈਮ 10 ਘੰਟੇ
ਇਹ 15 15 ਲੱਖ ਰੁਪਏ ਦੀ ਗੱਲ ਕਰਦੇ।
ਅੱਜ ਟਾਈਮ ਲੱਗਦਾ 4 ਘੰਟੇ,
100 ਰੁਪਏ, 100 ਰੁਪਏ ਦਾ ਪੈਟਰੋਲ ਹੋ ਗਿਆ, 1000 ਰੁਪਏ ਦਾ ਸਿਲੰਡਰ ਹੋ ਗਿਆ।
ਅੱਜ ਟਾਈਮ ਲੱਗਦਾ 4 ਘੰਟੇ। ਜੇ ਪੈਟਰੋਲ ਅਸੀਂ ਮਹਿੰਗਾ ਕੀਤਾ ਹੈ, ਤੁਹਾਨੂੰ ਵੈਕਸੀਨ ਫ੍ਰੀ ਲਗਾਈ ਹੈ, ਜਿਹੜੀ ਕਰੋਨਾ ਦੇ ਵਿੱਚ ਲੱਗੀ ਹੈ, ਫ੍ਰੀ ਲੱਗੀ ਹੈ ਤੁਹਾਨੂੰ
ਬਿਲਕੁਲ ਨਹੀਂ, ਬੰਦੇ ਮਾਰਤੇ, ਬੰਦੇ ਮਾਰਤੇ, ਬੰਦੇ ਮਾਰਤੇ, ਹਾਰਟ ਅਟੈਕ ਹੋ ਰਹੇ, ਬੰਦੇ ਮਰ ਰਹੇ, ਬੰਦੇ ਸਾਰੀ ਜਾਲੀ ਜਾਲੀ।
ਜਿਹੜੇ ਬੰਦੇ ਮਰ ਰਹੇ ਆ ਕੋਵਿਸ਼ੀਲਡ ਨਾਲ ਮਰ ਰਹੇ ਆ, ਨਾ ਕਿ ਕਰੋਨਾ ਵੈਕਸੀਨ ਨਾਲ ਮਰ ਰਹੇ ਆ। ਕਰੋਨਾ ਵੈਕਸੀਨ ਇਹਨਾਂ ਦੀ ਜਾਨ ਬਚੀ, ਇਹਨਾਂ ਨੇ ਵੀ ਲਵਾਈਆਂ।
ਹੁਣ ਕਿਉਂ ਮਾਰਕੀਟ ਤੋਂ ਬਾਹਰ?
ਕਰੋਨਾ ਵੈਕਸੀਨ ਹਰ ਇੱਕ ਨੇ ਲਗਾਈ, ਹਰ ਇੱਕ ਨੂੰ ਫਾਇਦਾ ਮਿਲਿਆ ਉਹਦਾ।
ਤੁਸੀਂ ਦੱਸ ਦਿਓ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ।
ਨੋਟੀਫਿਕੇਸ਼ਨ ਦੱਸਣ, ਇੱਕ ਵੀ ਨੌਕਰੀ ਦੀ ਨੋਟੀਫਿਕੇਸ਼ਨ ਦੇਵੇ।
ਉਹ ਸਹੀ ਕਹਿ ਰਹੇ ਨੇ ਵੀ ਇੱਕ ਵੀ ਨੌਕਰੀ ਪੰਜਾਬ ਦੇ ਬੰਦੇ ਨੂੰ ਦਿੱਤੀ।
ਤੁਸੀਂ ਕਹਿ ਰਹੇ ਹੋ, ਤੁਹਾਡੇ ਤੋਂ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, 5 ਸਾਲ ਤੁਸੀਂ ਰਹੇ, ਇੰਨੇ ਨਾਮੋਸ਼ ਕਿਉਂ ਹੈ ਇੱਥੇ ਦੇ ਲੋਕ? ਉਹ ਕਹਿ ਰਹੇ ਅਸੀਂ ਨੋਟਾ ਦਾ ਬਟਨ ਦਬਾ ਦਾਂਗੇ, ਮਤਲਬ ਇੰਨੀ ਤਾਂ ਨਾਮੋਸ਼ੀ ਹੋਣੀ ਹੀ ਨਹੀਂ ਚਾਹੀਦੀ।
ਪਿਛਲੇ 2.5 ਸਾਲਾਂ ਤੋਂ ਨਮੋਸ਼।
ਕੀਤੀ ਹੋਈ। ਇਹ ਪਹਿਲਾਂ ਇੰਨਾ ਮਾੜਾ ਹਾਲ ਨਹੀਂ ਸੀ। ਦੇਖੋ, ਇੱਥੇ ਰਾਣਾ ਕੇਪੀ 1000 ਕਰੋੜ ਰੁਪਏ ਦੇ ਫੰਡ ਲੈ ਕੇ ਆਏ। ਇਹ ਇੰਨੇ ਮਾੜੇ ਹਾਲਾਤ ਨਹੀਂ ਸੀ। ਚਿੱਟਾ ਅੱਜ ਘਰ ਘਰ ਨਮੋਸ਼ੀ ਇਸ ਕਰਕੇ, ਸਿਰਫ ਚਿੱਟੇ ਕਰਕੇ, ਮੁੱਦਾ ਹੋਰ ਨਹੀਂ ਹੈ ਜੀ।
ਮੈਡਮ, ਮੈਂ ਡਿਵੈਲਪਮੈਂਟ ਦੀ ਗੱਲ ਕਰਦੇ ਨਾ।
ਲੋਕ ਆਮ ਆਦਮੀ ਦੇ ਝੂਠ 'ਚ ਫਸ ਗਏ। ਇਹਨਾਂ ਨੇ ਸਾਨੂੰ ਇੰਨਾ ਬਦਨਾਮ ਕੀਤਾ, ਜਦ ਕਿ ਹੁਣ 2 ਸਾਲ 'ਚ ਇਹਨਾਂ ਦਾ ਭੇਦ ਖੁੱਲ ਗਿਆ, ਲੋਕਾਂ ਦੇ ਸਾਹਮਣੇ ਇਹ ਨੰਗੇ ਹੋ ਗਏ। ਇਹਨਾਂ ਨੂੰ ਆਪਣਾ ਵਿਕਾਸ ਫਲੈਕਸਾਂ ਤੇ ਦਿਖਾਣਾ ਪੈ ਗਿਆ, ਧਰਤੀ ਤੇ ਕੁਝ ਨਹੀਂ ਹੈ।
ਜੀ ਸੁਣੋ, ਆ ਇੱਥੋਂ 5 ਕਿਲੋਮੀਟਰ ਦੂਰ ਹੈ, 8 ਕਿਲੋਮੀਟਰ।
ਲੇਡੀ ਟੀਚਰਾਂ ਨੇ ਧਰਨਾ ਮਾਰਿਆ ਵਾ, ਲੋਕੀ ਰੋਂਦੇ ਆ, ਟੈਂਕੀਆਂ ਪਰ ਚੜ੍ਹਦੇ ਆ।
ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਮੇਰਾ ਐਸਐਸਪੀ ਨਸ਼ਾ ਵਿਕਾ ਰਿਹਾ। ਉਹ ਕਹਿੰਦਾ ਮੈਂ ਭਗਵੰਤ ਮਾਨ ਨੂੰ ਕਿਹਾ ਇਹਦੀ ਟ੍ਰਾਂਸਫਰ ਕੀਤੀ ਜਾਵੇ, ਨਹੀਂ ਟ੍ਰਾਂਸਫਰ ਕੀਤੀ।
ਗੱਲ ਇਹ ਹੈ, ਹਿੰਦੁਸਤਾਨ ਦੀ ਬਦਕਿਸਮਤੀ ਹੈ ਕਿ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਿਆ, ਜਿਹਨੇ ਮੁਲਕ ਨੂੰ ਲੁੱਟ ਕੇ ਖਾ ਲਿਆ। ਅੱਜ ਕੋਈ ਕਿਸੇ ਨੌਜਵਾਨ ਦੀ ਨੌਕਰੀ ਦੀ ਗਾਰੰਟੀ ਨਹੀਂ, ਧੀਆਂ ਭੈਣਾਂ ਦੀ ਇੱਜ਼ਤ ਦੀ ਕੋਈ ਗਾਰੰਟੀ ਨਹੀਂ। ਮੰਗਲ ਸੂਤਰ ਦੀਆਂ ਗੱਲਾਂ ਹੋ ਰਹੀਆਂ ਆ, ਬਲਾਸਟ ਦੀਆਂ ਗੱਲਾਂ ਹੋ ਰਹੀਆਂ। ਕਦੇ ਨਰਿੰਦਰ ਮੋਦੀ ਨੇ ਗੱਲ ਕਹੀ ਕਿ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ? ਹਵਾਈ ਫਾਇਰ ਮਾਰੀ ਜਾਂਦਾ, ਇੰਨੀਆਂ ਨੌਕਰੀਆਂ ਦਿੱਤੀਆਂ।
2 ਕਰੋੜ ਨੌਕਰੀਆਂ ਦੇਣ ਦਾ।
ਕਿਸੇ ਨੇ ਇੱਕ ਨੌਕਰੀ ਨਹੀਂ ਦਿੱਤੀ ਮੈਡਮ, ਝੂਠ ਹੈ। ਨੰਬਰ 2, ਬਦਕਿਸਮਤੀ ਪੰਜਾਬ ਦੀ, ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਬਦਕਿਸਮਤੀ, ਇਹਨਾਂ ਲੋਕਾਂ ਨੇ ਐਸਾ ਪੰਜਾਬ ਨੂੰ ਗਰਕ ਕੀਤਾ, ਨਸ਼ੇ ਦੇ ਵਿੱਚ ਗਲਦੀਨ ਕਰ ਦਿੱਤਾ ਔਰ ਝੂਠ ਬੋਲ ਕੇ ਅੱਜ ਕੁੜੀਆਂ ਦੇ ਇੱਥੇ ਨੰਗਲ ਨਾਲ ਹੀ ਹੈ, ਸ਼ਰੇਆਮ ਜਾ ਕੇ ਬੰਦੇ ਨੂੰ ਮਾਰ ਦਿੱਤਾ ਗਿਆ ਗੋਲੀ ਦੇ ਨਾਲ। ਅੱਜ ਤੱਕ ਇਨਕੁਆਰੀ ਨਹੀਂ ਹੋਈ, ਕਹਿੰਦੇ ਫੜ ਲਿਆ।
ਨਰਿੰਦਰ ਮੋਦੀ ਨੇ 800 ਕਿਸਾਨ ਮਾਰਤੇ, ਉਹਦੀ ਗੱਲ ਕਿੱਥੇ ਹੋ ਰਹੀ?
ਉਹ ਤੋਂ ਬਾਅਦ ਸ਼ਰੇਆਮ ਚੈਨੀਆਂ ਲੈ ਰਹੀਆਂ। ਕਿੱਥੇ ਗਈ ਆਮ ਆਦਮੀ ਪਾਰਟੀ? ਇਹ ਬੰਦਾ ਜਿਹੜਾ ਬੋਲ ਰਿਹਾ, 35 ਬੋਤਲਾਂ ਸ਼ਰਾਬ ਦੀਆਂ ਤੇ ਫੜੀਆਂ, 2 ਰੁਪਏ ਦੀ ਕੇਸ ਚੱਲਦਾ, ਇਹਨੂੰ ਪੁੱਛੋ ਕਿੱਥੇ ਆਏ।
ਸਾਰਿਆਂ ਨੇ ਇੱਕ ਦੂਜੇ ਤੇ ਬਹੁਤ ਸਾਰੇ ਆਰੋਪ ਵੀ ਲਗਾਣੇ, ਤੁਸੀਂ ਜੀ ਵਿਜ਼ਨ ਦੱਸ ਦਿਓ।
ਜੋ 70 ਸਾਲ ਦੀ ਗੱਲ ਕਰਦੇ ਮੋਦੀ ਸਾਹਿਬ ਵੀ 70 ਸਾਲ ਦੇ ਵਿੱਚ ਕਾਂਗਰਸ ਨੇ ਕਿਆ ਕੀਤਾ, ਉਹ ਲੋਕਾਂ ਨੂੰ ਪਤਾ ਹੈ ਵੀ ਕਾਂਗਰਸ ਨੇ ਕਿਆ ਕੀਤਾ। ਜੋ ਮੋਦੀ ਸਾਹਿਬ ਨੇ ਆਪਣੇ 10 ਸਾਲ ਦੇ ਵਿੱਚ ਦੇਸ਼ ਦਾ ਬੇੜਾ ਗਰਕ ਕਰਤਾ, ਹਰ ਚੀਜ਼ ਵੇਚਤੀ, ਤੁਸੀਂ ਰੇਲਵੇ ਵੇਚਤੀ, ਤੁਸੀਂ ਏਅਰਪੋਰਟ ਵੇਚਤੇ, ਤੁਸੀਂ ਜਹਾਜ਼ ਵੇਚਤੇ, ਸਾਨੂੰ ਹੀ ਵੇਚਣਾ ਰਹਿ ਗਿਆ, ਅਸੀਂ ਵੀ ਵਿਕੇ ਪਏ ਹੈ। ਮੋਦੀ ਸਾਹਿਬ ਦਾ ਜਿਹੜਾ ਸਾਰਾ ਸੱਤਿਆਨਾਸ਼ ਕੀਤਾ ਇਹਨਾਂ ਨੇ, ਉਹ ਇੰਡੀਆ ਦੀ ਸਰਕਾਰ ਆਏਗੀ, ਸਾਡਾ ਪ੍ਰਧਾਨ ਮੰਤਰੀ ਬਣੇਗਾ, ਅਸੀਂ ਇਸ ਦੇਸ਼ ਨੂੰ ਵਰਲਡ ਦੀ ਨੰਬਰ 1 ਤਾਕਤ ਬਣਾ ਕੇ ਦੱਸਾਂਗੇ। ਇਹ ਨਹੀਂ ਹੈ ਵੀ ਉੱਥੇ ਇੱਕ ਚਾਰ ਕੁ ਬੰਦੇ ਉੱਥੇ ਮਰਵਾਤੇ ਜੀ ਤਾਂ ਉਹਦੇ ਕਰਕੇ ਵੋਟਾਂ ਲਈ ਜਾਂਦੇ ਜੀ।
ਇਹ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇਖ ਰਹੇ ਆ ਇੰਡੀਅਨ ਅਲਾਇੰਸ ਵਾਲੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ।
ਇਸ ਤਰ੍ਹਾਂ ਨਹੀਂ ਹੋਣਾ ਜੀ। ਇਹ ਮੋਦੀ ਸਾਹਿਬ ਕਹਿੰਦਾ ਸੀ ਮੈਂ ਚਾਹ ਵੇਚਦਾ, ਮੋਦੀ ਸਾਹਿਬ ਕਹਿੰਦੇ ਮੈਂ ਪੜ੍ਹਿਆ ਬਾਈ ਨਹੀਂ ਹੈ, ਹੁਣ ਬੀਏ ਦੀਆਂ ਡਿਗਰੀਆਂ ਵੀ ਹੈ, ਹੁਣ ਬੀਡੀਏ ਸਭ ਡੀਏ ਦੀਆਂ ਵੀ ਹੈ, ਫਲਾਣੇ ਦੀਆਂ ਵੀ ਹੈ, ਕੋਈ ਛੱਡਿਆ?
ਜਨਾਬ, ਕਾਂਗਰਸ ਦਾ ਕੀ? ਕਾਂਗਰਸ ਦਾ ਸਿਰਫ ਵਿਜ਼ਨ ਇਹੀ ਹੈ ਕਿ ਮੋਦੀ ਨੂੰ ਹਰਾਣਾ ਹੈ।
ਅਸੀਂ ਸਰਕਾਰ ਬਣਾਉਣ ਤੋਂ ਬਾਅਦ ਦੇਸ਼ ਨੂੰ ਇੱਕ ਨੰਬਰ ਦਾ ਬਣਾਵਾਂਗੇ, ਇੱਕ ਨੰਬਰ ਦਾ। ਜਿਹੜੇ ਚੰਦੂ ਮਾਜਰਾ ਦੀ ਗੱਲ ਕਰਦੇ ਆ, ਚੰਦੂ ਮਾਜਰਾ ਦਾ ਅਸੀਂ ਸੁਣੋ, ਅਸੀਂ ਫੈਮਿਲੀ ਮੈਂਬਰ ਹੈ ਚੰਦੂ ਮਾਜਰੇ ਦੇ, ਸਾਨੂੰ ਪਤਾ ਹੈ ਚੰਦੂ ਮਾਜਰਾ ਸਾਹਿਬ ਨੂੰ ਐਮਪੀ ਬਣਾਇਆ ਲੋਕਾਂ ਨੇ, ਅਕਾਲੀ ਦਲ ਬੀਜੇਪੀ ਨੇ ਜੋੜ ਕੇ ਬਣਾਇਆ ਹੈ, ਠੀਕ ਹੈ ਜੀ। ਉੱਥੇ ਕਾਂਗਰਸ ਆ ਰਹੀ ਹੈ, ਅਸੀਂ ਮੰਨਦੇ ਹਾਂ। ਹੁਣ ਬੀਜੇਪੀ ਵੱਖਰੀ ਹੈ, ਅਕਾਲੀ ਦਲ ਵੱਖਰਾ ਹੈ। ਚੰਦੂ ਮਾਜਰਾ ਸਾਹਿਬ ਜਿੰਨਾ ਪੈਸਾ ਇਸ ਇਲਾਕੇ ਨੂੰ ਆਇਆ, ਇਹ ਕਰਦੇ ਨਾ ਗੱਲ ਵੀ ਚੰਦੂ ਮਾਜਰਾ ਨੇ ਆਹ ਕੀਤਾ, ਆਹ ਕੀਤਾ। ਚੰਦੂ ਮਾਜਰਾ ਸਾਹਿਬ ਨੇ ਜਿੰਨਾ ਪੈਸਾ ਐਮਪੀ ਕੋਟੇ ਦਾ ਥਾ, ਆਪਣੇ ਮੁੰਡੇ ਦੀ ਇਲੈਕਸ਼ਨ ਦੇ, ਆਪਣੇ ਮੁੰਡੇ ਦੀ ਉੱਥੇ ਹਲਕੇ ਚਲਾ ਕੇ ਮੁੰਡੇ ਨੂੰ ਇਲੈਕਸ਼ਨ ਦੇ ਵਿੱਚ
ਪਹਿਲੀ ਗੱਲ, ਇੱਕ ਇੱਕ ਮਿੰਟ, ਇਹ ਸਵਾਲ ਕਰਨ ਪਏ।
ਇਹ ਕਹਿੰਦੇ ਵੀ ਚੰਦੂ ਮਾਜਰਾ ਸਾਹਿਬ ਨੇ ਕੰਮ ਕੀਤੇ, ਉਹਨਾਂ ਨੇ ਹਲਕਾ ਨਹੀਂ ਬਦਲਿਆ। ਪਿਛਲਾ ਵਿਧਾਨ ਸਭਾ ਦਾ ਇਲੈਕਸ਼ਨ ਜੇ ਉਹ ਐਨੇ ਇਹਨਾਂ ਨੇ ਇੱਥੇ ਕੰਮ ਕੀਤੇ ਸੀਗੇ, 9 ਹਲਕੇ ਪੈਂਦੇ ਇਸ ਲੋਕ ਸਭਾ ਹਲਕੇ 'ਚ, ਇੱਥੋਂ ਕਿਤੋਂ ਉਹਨਾਂ ਨੂੰ ਹਲਕਾ ਮਿਲਿਆ? ਘਨੌਰ ਜਾ ਕੇ ਲੜੇ, ਉੱਥੋਂ ਵੀ ਤੁਹਾਡੇ ਸਾਹਮਣੇ ਉਹਨਾਂ ਦਾ ਕਿਆ ਹਾਲ ਹੋਇਆ। ਜੇ ਇੰਨੇ
ਇੱਕ ਚੰਦੂਮਾਜਰਾ ਸਾਹਿਬ, ਮੈਂ ਗੱਲ ਕਰਦਾ ਜੀ, ਚੰਦੂਮਾਜਰਾ ਸਾਹਿਬ ਨੂੰ ਜਿੰਨਾ ਵੀ ਫੰਡ ਮਿਲਿਆ ਆਪਣੇ ਬੇਟੇ ਦੇ ਘਨੌਰ ਚ ਲਾਇਆ, ਇੱਥੇ ਆਨੰਦਪੁਰ ਰੁਪਈਆ ਲਾਇਆ। ਜਿਹੜੀ ਅਕੈਡਮੀ ਦੀ ਗੱਲ ਕਰਦੇ, ਦਸ਼ਮੇਸ਼ ਅਕੈਡਮੀ ਦੀ ਗੱਲ ਕਰਦੇ, ਮੇਰੇ ਖਿਆਲ ਇੰਡੀਆ ਦੀ ਸਭ ਤੋਂ ਮਹਿੰਗੀ ਅਕੈਡਮੀ ਹੈ ਜਿੱਥੇ ਬਾਦਲ ਸਾਹਿਬ ਨੇ ਬਣਾਈ ਹੈ, ਉਹਦੇ ਚੇਅਰਮੈਨ ਹੈ। ਤੁਸੀਂ ਕਿਹੜੀ ਵਿੱਦਿਆ ਦੀ ਗੱਲ ਕਰਤੀ? ਜੇ ਤਾਂ ਉੱਥੇ ਫ੍ਰੀ ਹੋਵੇ ਤਾਂ ਹੈ ਨਾ, ਪੈਸੇ ਨੂੰ ਤਾਂ ਜਿਹੜਾ ਮਰਜ਼ੀ ਕਾਲਜ ਖੋਲ ਲਵੇ, ਸਕੂਲ ਖੋਲ ਲਵੇ।
ਬੇਨਤੀ ਹੈ ਵੀ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਤੱਕ ਅਸੀਂ ਇਹਨਾਂ ਗਲੀਆਂ 'ਚ ਖੇਲਨੇ ਆ, ਕੁੱਦੇ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਸ਼ਹਿਰ ਪਹਿਲੇ ਕਿਹੋ ਜਿਹਾ ਸੀਗਾ। ਇਹ ਸਾਰੀਆਂ ਗਲੀਆਂ ਜਿਹੜੀਆਂ ਪੱਥਰ ਦੀਆਂ ਗਲੀਆਂ ਦੀਆਂ, ਵੱਡੇ ਵੱਡੇ ਪੱਥਰ ਤੇ ਸੜਕਾਂ ਨਹੀਂ ਸੀਗੀਆਂ। ਔਰ ਇਹ ਸਾਰੀ ਕਾਂਗਰਸ ਦੀ ਦੇਣ ਹੈ ਕਿ ਅੱਜ ਜੋ ਕੁਝ ਵੀ ਬਣਾਇਆ ਕਾਂਗਰਸ ਪਾਰਟੀ ਨੇ ਬਣਾਇਆ। ਜਿੰਨੇ ਕਾਂਗਰਸ ਦੇ ਐਮਐਲਏ ਬਣੇ, ਐਮਪੀ ਬਣੇ,
ਹਮੇਸ਼ਾ, ਨਾਲੇ ਕਾਂਗਰਸ ਹੀ ਹਮੇਸ਼ਾ ਜੀ। ਇਸ ਵਾਰ ਦਿੱਲੀ ਦੀ ਹੁੰਦੀ ਸੀ ਜੀ 85 ਰੁਪਏ ਦੀ ਟਿਕਟ ਦਿੱਲੀ ਦੀ ਹੁੰਦੀ ਸੀ, ਇਸ ਟਾਈਮ 10 10 ਇੱਕ ਪੂਰੇ 1000 ਰੁਪਏ ਦੀ ਹੈ। ਇਹ 15 15 ਲੱਖ ਰੁਪਏ ਦੀ ਗੱਲ ਕਰਦੇ। 100 ਰੁਪਏ, 100 ਰੁਪਏ ਦਾ ਪੈਟਰੋਲ ਹੋ ਗਿਆ, 1000 ਰੁਪਏ ਦਾ ਸਿਲੰਡਰ।
ਜੇ ਪੈਟਰੋਲ ਅਸੀਂ ਮਹਿੰਗਾ ਕੀਤਾ ਹੈ, ਤੁਹਾਨੂੰ ਵੈਕਸੀਨ ਫ੍ਰੀ ਲਗਾਈ ਹੈ।
ਬਿਲਕੁਲ ਨਹੀਂ, ਬੰਦੇ ਮਾਰਤੇ, ਬੰਦੇ ਮਾਰਤੇ, ਬੰਦੇ ਮਾਰਤੇ, ਹਾਰਟ ਅਟੈਕ ਹੋ ਰਹੇ, ਬੰਦੇ ਮਰ ਰਹੇ, ਬੰਦੇ ਸਾਰੀ ਜਾਲੀ ਜਾਲੀ
ਮਰ ਰਹੇ ਆ, ਨਾ ਕਿ ਕਰੋਨਾ ਵੈਕਸੀਨ ਨਾਲ ਮਰ ਰਹੇ ਆ। ਕਰੋਨਾ ਵੈਕਸੀਨ ਇਹਨਾਂ ਦੀ ਜਾਨ ਬਚੀ, ਇਹਨਾਂ ਨੇ ਵੀ ਲਵਾਈਆਂ।
ਹੁਣ ਕਿਉਂ ਮਾਰਕੀਟ ਤੋਂ ਬਾਹਰ?
ਕਰੋਨਾ ਵੈਕਸੀਨ ਹਰ ਇੱਕ ਨੇ ਲਗਾਈ, ਹਰ ਇੱਕ ਨੂੰ ਫਾਇਦਾ ਮਿਲਿਆ ਉਹਦਾ।
ਤੁਸੀਂ ਦੱਸ ਦਿਓ ਪੰਜਾਬ ਦੇ ਲੋਕਾਂ ਨੂੰ ਦਿੱਤੀ ਹੈ।
ਨੋਟੀਫਿਕੇਸ਼ਨ ਦੱਸਣ, ਇੱਕ ਵੀ ਨੌਕਰੀ ਦੀ ਨੋਟੀਫਿਕੇਸ਼ਨ ਦੇਵੇ।
ਉਹ ਸਹੀ ਕਹਿ ਰਹੇ ਨੇ ਵੀ ਇੱਕ ਵੀ ਨੌਕਰੀ ਪੰਜਾਬ ਦੇ ਬੰਦੇ ਨੂੰ ਦਿੱਤੀ।
ਤੁਸੀਂ ਕਹਿ ਰਹੇ ਹੋ, ਤੁਹਾਡੇ ਤੋਂ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ, 5 ਸਾਲ ਤੁਸੀਂ ਰਹੇ, ਇੰਨੇ ਨਾਮੋਸ਼ ਕਿਉਂ ਹੈ ਇੱਥੇ ਦੇ ਲੋਕ? ਉਹ ਕਹਿ ਰਹੇ ਅਸੀਂ ਨੋਟਾ ਦਾ ਬਟਨ ਦਬਾ ਦਾਂਗੇ, ਮਤਲਬ ਇੰਨੀ ਤਾਂ ਨਾਮੋਸ਼ੀ ਹੋਣੀ ਹੀ ਨਹੀਂ ਚਾਹੀਦੀ।
ਕੀਤੀ ਹੋਈ। ਇਹ ਪਹਿਲਾਂ ਇੰਨਾ ਮਾੜਾ ਹਾਲ ਨਹੀਂ ਸੀ। ਦੇਖੋ, ਇੱਥੇ ਰਾਣਾ ਕੇਪੀ 1000 ਕਰੋੜ ਰੁਪਏ ਦੇ ਫੰਡ ਲੈ ਕੇ ਆਏ। ਇਹ ਇੰਨੇ ਮਾੜੇ ਹਾਲਾਤ ਨਹੀਂ ਸੀ। ਚਿੱਟਾ ਅੱਜ ਘਰ ਘਰ ਨਮੋਸ਼ੀ ਇਸ ਕਰਕੇ, ਸਿਰਫ ਚਿੱਟੇ ਕਰਕੇ, ਮੁੱਦਾ ਹੋਰ ਨਹੀਂ ਹੈ ਜੀ।
ਮੈਡਮ, ਮੈਂ ਡਿਵੈਲਪਮੈਂਟ ਦੀ ਗੱਲ ਕਰਦਾ।
ਲੋਕ ਆਮ ਆਦਮੀ ਦੇ ਝੂਠ 'ਚ ਫਸ ਗਏ। ਇਹਨਾਂ ਨੇ ਸਾਨੂੰ ਇੰਨਾ ਬਦਨਾਮ ਕੀਤਾ, ਜਦ ਕਿ ਹੁਣ 2 ਸਾਲ 'ਚ ਇਹਨਾਂ ਦਾ ਭੇਦ ਖੁੱਲ ਗਿਆ, ਲੋਕਾਂ ਦੇ ਸਾਹਮਣੇ ਇਹ ਨੰਗੇ ਹੋ ਗਏ। ਇਹਨਾਂ ਨੂੰ ਆਪਣਾ ਵਿਕਾਸ ਫਲੈਕਸਾਂ ਤੇ ਦਿਖਾਣਾ ਪੈ ਗਿਆ, ਧਰਤੀ ਤੇ ਕੁਝ ਨਹੀਂ ਹੈ।
ਇੱਥੋਂ 5 ਕਿਲੋਮੀਟਰ ਦੂਰ ਹੈ, 8 ਕਿਲੋਮੀਟਰ, ਲੇਡੀ ਟੀਚਰ ਨੇ ਧਰਨਾ ਮਾਰਿਆ ਵਾ, ਲੋਕੀ ਰੋਂਦੇ ਆ, ਟੈਂਕੀਆਂ ਪਰ ਚੜ੍ਹਦੇ ਆ।
ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਮੇਰਾ ਐਸਐਸਪੀ ਨਸ਼ਾ ਵਿਕਾ ਰਿਹਾ। ਉਹ ਕਹਿੰਦਾ ਮੈਂ ਭਗਵੰਤ ਮਾਨ ਨੂੰ ਕਿਹਾ ਇਹਦੀ ਟ੍ਰਾਂਸਫਰ ਕੀਤੀ ਜਾਵੇ, ਨਹੀਂ ਟ੍ਰਾਂਸਫਰ ਕੀਤੀ।
ਗੱਲ ਇਹ ਹੈ, ਹਿੰਦੁਸਤਾਨ ਦੀ ਬਦਕਿਸਮਤੀ ਹੈ ਕਿ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਔਰ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਬਣਿਆ, ਜਿਹਨੇ ਮੁਲਕ ਨੂੰ ਲੁੱਟ ਕੇ ਖਾ ਲਿਆ। ਅੱਜ ਕੋਈ ਕਿਸੇ ਨੌਜਵਾਨ ਦੀ ਨੌਕਰੀ ਦੀ ਗਾਰੰਟੀ ਨਹੀਂ, ਧੀਆਂ ਭੈਣਾਂ ਦੀ ਇੱਜ਼ਤ ਦੀ ਕੋਈ ਗਾਰੰਟੀ ਨਹੀਂ। ਮੰਗਲ ਸੂਤਰ ਦੀਆਂ ਗੱਲਾਂ ਹੋ ਰਹੀਆਂ ਆ, ਬਲਾਸਟ ਦੀਆਂ ਗੱਲਾਂ ਹੋ ਰਹੀਆਂ। ਕਦੇ ਨਰਿੰਦਰ ਮੋਦੀ ਨੇ ਇਹ ਗੱਲ ਕਹੀ ਕਿ ਨੌਜਵਾਨਾਂ ਨੂੰ ਨੌਕਰੀ ਮਿਲਣੀ ਚਾਹੀਦੀ?
ਹਵਾਈ ਫਾਇਰ ਮਾਰੀ ਜਾਂਦਾ, ਇੰਨੀਆਂ ਨੌਕਰੀਆਂ ਦਿੱਤੀਆਂ।
2 ਕਰੋੜ ਨੌਕਰੀਆਂ ਦੇਣ ਦਾ।
ਕਿਸੇ ਨੇ ਇੱਕ ਨੌਕਰੀ ਨਹੀਂ ਦਿੱਤੀ ਮੈਡਮ, ਝੂਠ ਹੈ। ਨੰਬਰ 2, ਬਦਕਿਸਮਤੀ ਪੰਜਾਬ ਦੀ, ਭਗਵੰਤ ਮਾਨ ਮੁੱਖ ਮੰਤਰੀ ਬਣਿਆ। ਬਦਕਿਸਮਤੀ, ਇਹਨਾਂ ਲੋਕਾਂ ਨੇ ਐਸਾ ਪੰਜਾਬ ਨੂੰ ਗਰਕ ਕੀਤਾ, ਨਸ਼ੇ ਦੇ ਵਿੱਚ ਗਲਦੀਨ ਕਰ ਦਿੱਤਾ ਔਰ ਝੂਠ ਬੋਲ ਕੇ ਅੱਜ ਕੁੜੀਆਂ ਦੇ ਇੱਥੇ ਨੰਗਲ ਨਾਲ ਹੀ ਹੈ, ਸ਼ਰੇਆਮ ਜਾ ਕੇ ਬੰਦੇ ਨੂੰ ਮਾਰ ਦਿੱਤਾ ਗਿਆ ਗੋਲੀ ਦੇ ਨਾਲ। ਅੱਜ ਤੱਕ ਇਨਕੁਆਰੀ ਨਹੀਂ ਹੋਈ, ਕਹਿੰਦੇ ਫੜ ਲਿਆ।
ਨਰਿੰਦਰ ਮੋਦੀ ਨੇ 800 ਕਿਸਾਨ ਮਾਰਤੇ, ਉਹਦੀ ਗੱਲ ਕਿੱਥੇ ਹੋ ਰਹੀ?
ਉਹ ਤੋਂ ਬਾਅਦ ਸ਼ਰੇਆਮ ਚੈਨੀਆਂ ਲੈ ਰਹੀਆਂ। ਕਿੱਥੇ ਗਈ ਆਮ ਆਦਮੀ ਪਾਰਟੀ? ਇਹ ਬੰਦਾ ਜਿਹੜਾ ਬੋਲ ਰਿਹਾ, 35 ਬੋਤਲਾਂ ਸ਼ਰਾਬ ਦੀਆਂ ਤੇ ਫੜੀਆਂ, ਰੂਹ ਰੂਹ ਦੀ ਕੇਸ ਚੱਲਦਾ, ਇਹਨੂੰ ਪੁੱਛੋ ਕਿੱਥੇ ਆਏ।
ਸਾਰਿਆਂ ਨੇ ਇੱਕ ਦੂਜੇ ਤੇ ਬਹੁਤ ਸਾਰੇ ਆਰੋਪ ਵੀ ਲਗਾਣੇ, ਤੁਸੀਂ ਜੀ ਵਿਜ਼ਨ ਦੱਸ ਦਿਓ।
ਜੋ 70 ਸਾਲ ਦੀ ਗੱਲ ਕਰਦੇ ਮੋਦੀ ਸਾਹਿਬ ਵੀ 70 ਸਾਲ ਦੇ ਵਿੱਚ ਕਾਂਗਰਸ ਨੇ ਕਿਆ ਕੀਤਾ, ਉਹ ਲੋਕਾਂ ਨੂੰ ਪਤਾ ਹੈ ਵੀ ਕਾਂਗਰਸ ਨੇ ਕਿਆ ਕੀਤਾ। ਜੋ ਮੋਦੀ ਸਾਹਿਬ ਨੇ ਆਪਣੇ 10 ਸਾਲ ਦੇ ਵਿੱਚ ਦੇਸ਼ ਦਾ ਬੇੜਾ ਗਰਕ ਕਰਤਾ, ਹਰ ਚੀਜ਼ ਵੇਚਤੀ, ਤੁਸੀਂ ਰੇਲਵੇ ਵੇਚਤੀ, ਤੁਸੀਂ ਏਅਰਪੋਰਟ ਵੇਚਤੇ, ਤੁਸੀਂ ਜਹਾਜ਼ ਵੇਚਤੇ, ਸਾਨੂੰ ਹੀ ਵੇਚਣਾ ਰਹਿ ਗਿਆ, ਅਸੀਂ ਵੀ ਵਿਕੇ ਪਏ ਹੈ। ਮੋਦੀ ਸਾਹਿਬ ਦਾ ਜਿਹੜਾ ਸਾਰਾ ਸੱਤਿਆਨਾਸ਼ ਕੀਤਾ ਇਹਨਾਂ ਨੇ, ਉਹ ਇੰਡੀਆ ਦੀ ਸਰਕਾਰ ਆਏਗੀ, ਸਾਡਾ ਪ੍ਰਧਾਨ ਮੰਤਰੀ ਬਣੇਗਾ, ਅਸੀਂ ਇਸ ਦੇਸ਼ ਨੂੰ ਵਰਲਡ ਦੀ ਨੰਬਰ 1 ਤਾਕਤ ਬਣਾ ਕੇ ਦੱਸਾਂਗੇ। ਇਹ ਨਹੀਂ ਹੈ ਵੀ ਉੱਥੇ ਇੱਕ ਚਾਰ ਕੁ ਬੰਦੇ ਉੱਥੇ ਮਰਵਾਤੇ ਜੀ ਤਾਂ ਉਹਦੇ ਕਰਕੇ ਵੋਟਾਂ ਲਈ ਜਾਂਦੇ ਜੀ।
ਇਹ ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ ਦੇਖ ਰਹੇ ਆ ਇੰਡੀਅਨ ਅਲਾਇੰਸ ਵਾਲੇ, ਮੁੰਗੇਰੀ ਲਾਲ ਕੇ ਹਸੀਨ ਸੁਪਨੇ।
ਇਸ ਤਰ੍ਹਾਂ ਨਹੀਂ ਹੋਣਾ ਜੀ। ਇਹ ਮੋਦੀ ਸਾਹਿਬ ਕਹਿੰਦਾ ਸੀ ਮੈਂ ਚਾਹ ਵੇਚਦਾ, ਮੋਦੀ ਸਾਹਿਬ ਕਹਿੰਦੇ ਮੈਂ ਪੜ੍ਹਿਆ ਬਾਈ ਨਹੀਂ ਹੈ, ਹੁਣ BA ਦੀਆਂ ਡਿਗਰੀਆਂ ਵੀ ਹੈ, ਹੁਣ BDA ਸਭ DA ਦੀਆਂ ਵੀ ਹੈ, ਫਲਾਣੇ ਦੀਆਂ ਵੀ ਹੈ, ਕੋਈ ਛੱਡਿਆ?
ਜਨਾਬ, ਕਾਂਗਰਸ ਦਾ ਕੀ? ਕਾਂਗਰਸ ਦਾ ਸਿਰਫ ਵਿਜ਼ਨ ਇਹੀ ਹੈ ਕਿ ਮੋਦੀ ਨੂੰ ਹਰਾਣਾ ਹੈ।
ਅਸੀਂ ਸਰਕਾਰ ਬਣਾਉਣ ਤੋਂ ਬਾਅਦ ਦੇਸ਼ ਨੂੰ ਇੱਕ ਨੰਬਰ ਦਾ ਬਣਾਵਾਂਗੇ, ਇੱਕ ਨੰਬਰ ਦਾ। ਜਿਹੜੇ ਚੰਦੂ ਮਾਜਰਾ ਦੀ ਗੱਲ ਕਰਦੇ ਆ, ਚੰਦੂ ਮਾਜਰਾ ਦਾ ਅਸੀਂ ਸੁਣੋ, ਅਸੀਂ ਫੈਮਿਲੀ ਮੈਂਬਰ ਹੈ ਚੰਦੂ ਮਾਜਰੇ ਦੇ, ਸਾਨੂੰ ਪਤਾ ਹੈ ਚੰਦੂ ਮਾਜਰਾ ਸਾਹਿਬ ਨੂੰ MP ਬਣਾਇਆ ਲੋਕਾਂ ਨੇ, ਅਕਾਲੀ ਦਲ BJP ਨੇ ਜੋੜ ਕੇ ਬਣਾਇਆ ਹੈ, ਠੀਕ ਹੈ ਜੀ। ਉੱਥੇ ਕਾਂਗਰਸ ਹਾਰੀ ਹੈ, ਅਸੀਂ ਮੰਨਦੇ ਹਾਂ। ਹੁਣ BJP ਵੱਖਰੀ ਹੈ, ਅਕਾਲੀ ਦਲ ਵੱਖਰਾ ਹੈ। ਚੰਦੂ ਮਾਜਰਾ ਸਾਹਿਬ ਜਿੰਨਾ ਪੈਸਾ ਇਸ ਇਲਾਕੇ ਨੂੰ ਆਇਆ, ਇਹ ਕਰਦੇ ਨਾ ਗੱਲ ਵੀ ਚੰਦੂ ਮਾਜਰਾ ਨੇ ਆਹ ਕੀਤਾ, ਆਹ ਕੀਤਾ। ਚੰਦੂ ਮਾਜਰਾ ਸਾਹਿਬ ਨੇ ਜਿੰਨਾ ਪੈਸਾ MP ਕੋਟੇ ਦਾ ਥਾ, ਆਪਣੇ ਮੁੰਡੇ ਦੀ ਇਲੈਕਸ਼ਨ ਦੇ, ਆਪਣੇ ਮੁੰਡੇ ਦੀ ਉੱਥੇ ਹਲਕੇ ਚਲਾ ਕੇ ਮੁੰਡੇ ਨੂੰ ਇਲੈਕਸ਼ਨ ਦੇ ਵਿੱਚ।
ਪਹਿਲੀ ਗੱਲ, ਇੱਕ ਮਿੰਟ, ਇਹ ਸਵਾਲ ਕਰਨ ਪਏ।